ਪੋਰਟੂਲ ਆ ਗਿਆ ਉਸ ਨੂੰ ਪੋਸ਼ਾਣਾ ਪੋਰਟ ਦਾ ਬਣੀ ਬੋਲਣਾ ਹੈ ਜੀ ਅੱਜ ਮੈਂ ਜੇ ਤੁਹਾਨੂੰ ਗੱਲ ਆਖੀ ਹੈ ਕਿ ਚੋਣ ਜਲਦੀ ਚਾਹੀਦੀ ਹੈ ਅੰਦਰ ਕਰਦੇ ਜਦੋਂ ਹਮ ਅੱਜ ਸਰੀਰਕਾਂ ਦੀ ਹਰ ਗੱਲ ਬਾਤ ਕਰਨੀ ਹੈ ਇਹ ਵਿੱਚ ਹਾਂਜੀ ਤਿਆਰ ਬੜੀ ਲੰਮੀ ਹੈ ਨਾ ਤਿਆਰ ਕਰਨੇ ਪਈਦਾ ਨਾ ਇੱਥੇ ਪੁੱਛਦੇ ਯਾਰ ਤਾਂ ਹੋ ਗਏ ਭੈਣ ਜਿਹੜਾ ਇੱਧਰ ਸਾਡੇ ਬਾਰੇ ਮੇਰੇ ਆਦਮ ਦੇ ਖੜੇ ਗਏ ਤਾਂ ਗੱਲ ਨਹੀਂ ਕਰਦਾ ਉਹ ਲੈਵਰ ਕਰਦਾ ਉਹ ਬੰਦੇ ਖੜੇ ਗਏ ਮੇਰੀ ਨਹੀਂ ਮਾਨਕ ਨਹੀਂ ਪਾਈ ਆਪਾਂ ਮੇਰੀ ਮੇਰੀ ਗੱਤਾਂ ਆਪਾਂ ਡਰਾਈਵਰ ਆ ਮੇਰੀ ਗੱਤਾਂ ਆਪਾਂ ਦੀ ਵੀਡੀਓ ਬਣਾਓ ਆ ਕਹਿਣੀ ਆ ਆ ਬੋਤਲਿਓ ਤੇ ਭਾਜੀ ਨਾਲ ਹੀ ਇਹਨਾਂ ਤੋਂ ਪੈ ਪੀਓ ਪੈ ਪੀ ਵੀਡੀਓ ਬਣਾਓ ਨਾਲ ਜਿਹੜਾ ਬੰਦਾ ਆ ਆ ਨਾਲ ਪੀਪ ਆ ਥਲੇ ਜਿਹੜਾ ਤੇਲ ਮਾਰੋ ਇੱਧਰ ਲਾਈਟ ਮਾਰੋ ਲਾਈਟ ਮਾਰੋ ਇੱਧਰ ਲਾਈਟ ਮਾਰੋ ਆਹ 10 ਬੰਦੇ ਵੇਖੋ ਗੱਡ ਮਾਰ ਜਾਂਦੀ ਨੇ ਇਹਨਾਂ ਬੰਦੇਦਾਂ ਨਾਲ ਮੈਂ ਤੁਹਾਨੂੰ ਗੱਡੀ ਆਦੀ ਇਹਨਾਂ ਦੇ ਨਾਲ ਮੈਂ ਤੁਹਾਨੂੰ ਕਰ ਉਹਨੂੰ ਕਰ ਦੂਜੇ ਨੂੰ ਮੇਰੀ ਗੱਲ ਸੁਣੋ ਹੁਣ ਇੱਥੇ ਗੱਲ ਪਤਾ ਕੀ ਆ ਇੱਥੇ ਜੀ ਮੈਂ ਨਿਸ਼ਾਨ ਸਿੰਘ ਮੇੜੇ ਹਾਂਜੀ ਕਿਸਾਨ ਮੀ ਦੂਰ ਸੰਘਰਸ਼ ਕਮੇਟੀ ਪੰਜਾਬ ਜੋਂ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲੇ ਤੋਂ ਵੇਖੋ ਜੀ ਇਹ ਜਿੰਨੇ ਵੀ ਆਪਣੇ ਕਿਸਾਨ ਵੀਰ ਸਾਰੇ ਆ ਜਿਹੜੇ ਲੱਗ ਲੱਗੇ ਪਿੰਡਾਂ ਵਾਲੇ ਜਿਹੜੇ ਆ ਘਟੋ ਘਟ ਇਹ ਜਿੱਨਾ ਸਾਡਾ ਜਿੱਨਾ ਬੇਟ ਦਾ ਇਲਾਕਾ ਤੇ ਉੱਪਰ ਦਾ ਇਲਾਕਾ ਜਿਹੜਾ ਸੀਗਾ ਇਹ ਸਾਰੇ ਪੀੜਤ ਸੀਗਾ ਕਿ ਜਦੋਂ ਵੀ ਕੋਈ ਵੀ ਸੀਜ਼ਨ ਆਉਂਦਾ ਹੈਗਾ ਭਾਵੇਂ ਉਹ ਝੋਨੇ ਦਾ ਹੋਵੇ ਤੇ ਭਾਵੇਂ ਕਣਕ ਦਾ ਹੋਵੇ ਤੇ ਜਿਹੜੇ ਪਹਿਲਾਂ ਮੋਟਰਾਂ ਚੋਰੀ ਹੁੰਦੀਆਂ ਝੋਨੇ ਦੇ ਟਾਈਮ ਦੇ ਉੱਤੇ ਤੇ ਫਿਰ ਆ ਹੁਣ ਜਿਹੜਾ ਸੀਜ਼ਨ ਸ਼ੁਰੂ ਹੋਣਾ ਤੇ ਇਹਦੇ ਵਿੱਚ ਤੇ ਜਿਹੜਾ ਵਾ ਉਹ ਜਿਹੜਾ ਕੱਢ ਲੈਂਦੇ ਆ ਤੇ ਜਿਹੜਾ ਟਰਾਂਸਫਾਰਮ ਜਿਹੜੇ ਤੇਲ ਜਿਹੜਾ ਕੱਢ ਲੈਂਦੇ ਜਦੋਂ ਟਰਾਂਸਫਾਰਮ ਤੋਂ ਤੇਲ ਨਿਕਲ ਜਾਂਦਾ ਵਾ ਜੀ ਉਸ ਤੋਂ ਬਾਅਦ ਤੇਲ ਨਹੀਂਗਾ ਪੈਂਦਾ ਟਰਾਂਸਫਾਰਮਰ ਜਿਹੜਾ ਵਾ ਬਦਲਣਾ ਪੈਂਦਾ ਲੋਕਾਂ ਨੇ ਪਨੀਰੀਆਂ ਬੀਜੀਆਂ ਲੋਕਾਂ ਨੇ ਪਨੀਰੀਆਂ ਬੀਜੀਆਂ ਪੱਠੇ ਬੀਜੇ ਸਾਰੇ ਸੁਕੰਡੇ ਆ ਤੇ ਪਰ ਬੜੀ ਵੱਡੀ ਮੁਸਕਤ ਦੇ ਨਾਲ ਲੋਕਾਂ ਨੇ ਆਪਣੇ ਤੌਰ ਤੇ ਕਿਸਾਨਾਂ ਨੇ ਜਿਹੜੇ ਸੀਗੇ ਪਹਿਰੇ ਲਾ ਕੇ ਰਾਤ ਪਹਿਰੇ ਲਾ ਕੇ ਤੇ ਮਸਲ ਲੜਾ ਕੇ ਤੇ ਰਾਤ ਜਿਹੜੇ ਆ ਬੰਦੇ ਜਿਹੜੇ ਘਟੋ ਘਟ 10 15 ਬੰਦੇ ਸੀ ਜਿਹਦੇ ਵਿੱਚ ਮੋਟਰਸਾਈਕਲਾਂ ਤੇ ਆਏ ਸੀਗੇ ਜਿਨ੍ਹਾਂ ਨੇ ਸਾਰਾ ਕੁਝ ਰੈਕੀ ਕੀਤੀ ਸੀਗੀ ਉਹ ਤੇ ਭੱਜ ਗਏ ਪਰ ਜਿਹੜੀ ਗੱਡੀ ਦੇ ਵਿੱਚ ਤੇਲ ਜਿਹੜਾ ਹੈਗਾ ਫੜਦਾ ਲੋਡ ਕਰਦਾ ਹੈ ਜਿਹੜਾ ਹੈਗਾ ਉਹਦੇ ਵਿੱਚ ਕੈਨ ਤੇ ਵਗੈਰਾ ਵਗੈਰਾ ਜੋ ਸਮਾਨ ਸੀਗਾ ਉਸ ਵਕਤ ਦਾ ਉਹ ਸਾਰਾ ਜਿਹੜਾ ਬਰਾਮਦ ਕੀਤਾ ਤੇ ਰਾਤ ਨੂੰ ਜਿਹੜਾ ਵਾ ਇਹ ਤਕਰੀਬਨ 12 12:30 ਵਜੇ ਦੇ ਕਰੀਬ ਜਿਹੜੇ ਉਹ ਬੰਦੇ ਜਿਹੜੇ ਫੜੇ ਗਏ ਪੁਲਿਸ ਨੂੰ ਸੂਚਿਤ ਕੀਤਾ ਗਿਆ ਕਾਨੂੰਨ ਆਨ ਦੀ ਨੂੰ ਤੇ ਕਾਨੂੰਨ ਆਨ ਦੀ ਪੁਲਿਸ ਨੇ ਬੰਦੇ ਜਿਹੜੇ ਰਾਤ ਇੱਥੇ ਲੈ ਆਦੇ ਸੀ ਥਾਣੇ ਹੁਣ ਇਹ ਜਿੰਨੇ ਵੀ ਸਾਡੇ ਪੰਚ ਤੇ ਸਰਪੰਚ ਵਕੈਰਾ ਤੇ ਜਿਹੜੇ ਕਿਸਾਨ ਵਾਂ ਜਿਹੜੇ ਉਹ ਸਾਰੇ ਇੱਥੇ ਅੱਜ ਪਹੁੰਚੇ ਆ ਕੋਟਲੀ ਤੋਂ ਵੀ ਕੋਟਲੀ ਹਰਚੰਦਾ ਤੋਂ ਵੀ ਚੱਕ ਤੋਂ ਵੀ ਸਲੋਪੁਰ ਤੋਂ ਵੀ ਤੇ ਲਾਧੂਪੁਰ ਤੋਂ ਵੀ ਤੇ ਹੂਕਲਾ ਜਿਹੜਾ ਇਹ ਇਹ ਪਿੰਡ ਦੇ ਲੋਕ ਜਿਹੜੇ ਆ ਇਹ ਸਾਰੇ ਜਿਹੜੇ ਇੱਥੇ ਪਹੁੰਚੇ ਆ ਬਾਕੀ ਬੇੜ ਦੇ ਬੰਦੇ ਜਿਹੜੇ ਆ ਉਹ ਵੀ ਆ ਰਹੇ ਆ ਉਹ ਲੇਟ ਪਤਾ ਨਹੀਂ ਕਿਸ ਤਰ੍ਹਾਂ ਹੋ ਗਏ ਆ ਉਹਨਾਂ ਨੇ ਵੀ ਇੱਥੇ ਪਹੁੰਚਣਾ ਹੈਗਾ ਸਾਰੇ ਆਪਾਂ ਪੀੜਤਵਾਂ ਸਾਰੇ ਆਪਾਂ ਇਨਸਾਫ ਦੀ ਮੰਗ ਕਰਦੇ ਆ ਜਿਹਦੇ ਵਿੱਚ ਐਸ ਐਚਓ ਕੁਲਵਿੰਦਰ ਸਿੰਘ ਨੇ ਬੜਾ ਵਧੀਆ ਡੀਲ ਕਰਕੇ ਉਹਨਾਂ ਨੇ ਕਿਹਾ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜਿਹੜਾ ਵਾ ਨਤਾਰ ਦੇਵਾਂਗੇ 4 ਵਜੇ ਦਾ ਜਿਹੜਾ ਵਾ ਉਹਨਾਂ ਨੇ ਸਮਾਂ ਦਿੱਤਾ ਵਾ 4 ਵਜੇ ਤੋਂ ਪਹਿਲਾਂ ਜਿਹੜੀ ਇਨਵੈਸਟੀਗੇਸ਼ਨ ਕੀ ਕਰਦੇ ਆ ਕਿਤਰਾ ਹੁੰਦਾ ਵਾ ਇਹ ਹੁੰਦਾ ਵਾ ਸਾਰਾ ਕੁਝ ਜਿਹੜਾ ਵਾ 4 ਵਜੇ ਤੋਂ ਬਾਅਦ ਜਿਹੜਾ ਵਾ ਪਤਾ ਲੱਗ ਜਾਏਗਾ 4 ਵਜੇ ਦੇ ਨਾਲ ਫਿਰ ਆਪਾਂ ਇਸੇ ਤਰ੍ਹਾਂ ਹੀ ਇੱਥੇ ਆਵਾਂਗੇ ਕੋਜੀ ਜਿਹੜੀ ਅਗਲੀ ਕਾਰਵਾਈ ਆ ਉਹ ਆਪਾਂ ਜਿਹੜੀ ਆ ਲਿਖਾਂਗੇ ਸਾਰੇ ਆ ਲੀਕ ਕੇ ਜਿਹੜੇ ਆ ਫਿਰ ਜਿਹੜੇ ਅੱਗੇ ਜਿਹੜੀ ਚੱਲੂਗੀ ਕਾਰਵਾਈ